ਤਿੰਨ ਜਾਨਵਰ ਦਿਖਾਉਣ ਲੱਗਿਆ ਮਿੱਤਰੋ, ਦੋ ਤਾਂ ਘੋੜੀਆਂ ਨੇ, ਇੱਕ ਤਾਂ ਲਾਲ ਗਰੜੀ ਚੰਬੀ ਘੋੜੀ ਆ ਜਿਹੜੀ ਸਕਰੀਨ ਤੇ ਵੇਖ ਰਹੇ ਹੋ ਤੁਸੀਂ, ਇੱਕ ਅੱਗੇ ਆਹ ਮਾਰਵਾੜੀ ਘੋੜੀ ਆ ਤੇ ਤੇਲੀਆ ਕਵੈਤ ਕਲਰ ਦੀ ਘੋੜੀ ਆ, ਇਹ ਗੱਭਣ ਆ ਦੋਸਤੋ। ਤੇ ਇੱਕ ਅੱਗੇ ਆ ਤੁਸੀਂ ਦੇਖ ਰਹੇ ਹੋ ਜਿਹੜਾ ਪੰਜ ਕਲਿਆਣਾ ਮਾਰਵਾੜੀ ਘੋੜਾ ਗਾ ਤੇ ਚਾਲ ਚੂਲ ਬਹੁਤ ਸੋਹਣੀ ਚੱਲਦਾ ਇਹ ਵੀ। ਤਿੰਨੇ ਜਾਨਵਰ ਦੋਸਤੋ ਇੱਕੋ ਹੀ ਪਿੰਡ ਵਿੱਚ ਖੜੇ ਨੇ, ਇੱਕੋ ਹੀ ਘਰੇ ਖੜੇ ਨੇ ਇਹ ਜਾਨਵਰ ਤਿੰਨੇ। ਤੇ ਬਾਈ ਸੇਲ ਕਰਦਾ, ਭਾਅ ਚ ਬਣਨ ਵਾਲੇ ਜਾਨਵਰ ਨੇ, ਲੱਖ ਤੋਂ ਥੱਲੇ ਥੱਲੇ ਵਾਲੇ ਨੇ ਤਿੰਨੇ। ਜਿਹੜੀ ਘੋੜੀ ਗੱਭਣ ਆ ਉਹ ਵੀ ਦੱਸਾਂਗੇ, ਘੋੜੇ ਬਾਰੇ ਵੀ ਸਾਰੀ ਡਿਟੇਲ ਦੱਸਾਂਗੇ ਤੇ ਘੋੜੀ ਬਾਰੇ ਜਿਹੜੀ ਲਾਲ ਗਰੜੀ ਖਾਲੀ ਆ ਉਹਦੇ ਬਾਰੇ ਵੀ ਦੱਸਾਂਗੇ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰਾਂ ਦੀ ਸੇਲ ਪਰਚੇਜ ਦੀ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਗੱਲਬਾਤ ਦੋਸਤੋ ਲਾਲ ਗਰੜੀ ਚੰਬੀ ਘੋੜੀ ਦੀ, ਜਿਹੜੀ ਸਕਰੀਨ ਤੇ ਤੁਸੀਂ ਵੇਖ ਰਹੇ ਹੋ ਘੋੜੀ। ਘੋੜੀ ਦੀ ਹਾਈਟ ਆ ਦੋਸਤੋ ਸੱਠ ਇੰਚ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ ਤੇ ਰੇਵੀਆ ਚਾਲ ਬਹੁਤ ਸੋਹਣੀ ਚੱਲਦੀ ਆ। ਬਾਈ ਕਹਿੰਦੇ ਵੀ ਰੇਵੀਆ ਚਾਲ ਦੀ ਸਵਾਰੀ ਸਵੂਰੀ ਦੀ ਐਨ ਓਕੇ ਆ, ਚਾਲ ਬਹੁਤ ਚੰਗੀ ਆ ਇਹਦੇ ਵਿੱਚ। ਤੇ ਸੱਠ ਇੰਚ ਹਾਈਟ ਆ, ਮੌਕੇ ਤੇ ਇਹ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਸੁਥਰੀ ਆ ਘੋੜੀ। ਛੇ ਕੁ ਸਾਲ ਘੋੜੀ ਦੀ ਉਮਰ ਆ। ਤੇ ਜੇ ਕੋਈ ਮਿੱਤਰ ਪਿਆਰੇ ਦੇ ਫਿੱਟ ਬਹਿੰਦੀ ਆ ਤਾਂ ਬਾਈ ਨਾਲ ਗੱਲ ਕਰ ਲਿਓ। ਮੁੱਲ ਬਾਈ ਇਹਦਾ ਕਰਦਾ ਅੱਸੀ ਹਜ਼ਾਰ ਰੁਪਈਆ ਘੋੜੀ ਦਾ। ਲਾਲ ਗਰੜੀ ਚੰਬੀ ਘੋੜੀ ਆ ਜਿਹੜੀ, ਸੱਠ ਇੰਚ ਹਾਈਟ ਆ, ਮੌਕੇ ਤੇ ਖਾਲੀ ਆ, ਬਾਲ ਪੌਰੀਆਂ ਦੀ ਸਾਫ਼ ਆ, ਛੇ ਕੁ ਸਾਲ ਉਮਰ ਆ ਤੇ ਅੱਸੀ ਹਜ਼ਾਰ ਰੁਪਈਆ ਬਾਈ ਇਸ ਘੋੜੀ ਦਾ ਮੁੱਲ ਕਰਦਾ। ਜੇ ਕਿਸੇ ਨੂੰ ਫਿੱਟ ਬਹਿੰਦੀ ਆ ਤਾਂ ਗੱਲ ਕਰ ਲਿਓ ਫੋਨ ਤੇ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਮਾਰਵਾੜੀ ਤੇਲੀਆ ਕਵੈਤ ਕਲਰ ਦੀ ਘੋੜੀ ਆ, ਜਿਹੜੀ ਦੇਖ ਰਹੇ ਹੋ ਸਕਰੀਨ ਤੇ ਤੁਸੀਂ ਘੋੜੀ ਮਾਰਵਾੜੀ। ਬਾਕੀ ਘੋੜੀ ਸਾਫ਼ ਆ। ਇਹ ਘੋੜੀ ਗੱਭਣ ਆ ਦੋਸਤੋ, ਇਹ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਤੇਲੀਆ ਕਵੈਤ ਕਲਰ ਆ ਘੋੜੀ ਦਾ ਤੇ ਇਹਦੀ ਉਮਰ ਪੰਜ ਛੇ ਸਾਲ ਆ ਲਗਭਗ ਤੇ ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਸਵਾਰੀ ਵਗੈਰਾ ਕਰਾਉਂਦੀ ਆ, ਰੇਵੀਆ ਚਾਲ ਸੋਹਣੀ ਚੱਲਦੀ ਆ ਦੋਸਤੋ। ਤੇ ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਬਾਈ ਤੋਂ ਕਨਫਰਮ ਕਰ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਦੇਤਾ। ਇਕਾਹਠ ਇੰਚ ਹਾਈਟ ਆ, ਭੌਰੀਆਂ ਦੀ ਸਾਫ਼ ਆ, ਛੇ ਕੁ ਸਾਲ ਉਮਰ ਆ ਲਗਭਗ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਪੰਜ ਕਲਿਆਣਾ ਘੋੜਾ ਮਾਰਵਾੜੀ, ਜਿਹੜਾ ਸਕਰੀਨ ਤੇ ਤੁਸੀਂ ਘੋੜਾ ਵੇਖ ਰਹੇ ਹੋ ਮਾਰਵਾੜੀ ਪੰਜ ਕਲਿਆਣਾ। ਬਹੁਤ ਸੋਹਣੀ ਚਾਲ ਚੱਲਦਾ ਇਹ ਵੀ, ਚਾਲ ਚੂਲ ਬਹੁਤ ਜ਼ਿਆਦੇ ਆ, ਬਹੁਤ ਚੰਗਾ ਤੁਰਦਾ ਬਾਈ ਕਹਿੰਦੇ। ਜੇ ਕਿਸੇ ਨੇ ਸਵਾਰੀ ਵਾਸਤੇ ਘੱਟ ਰੁਪਈਏ ਲਾਉਣੇ ਆ ਨਾ, ਪੰਤਾਲੀ ਹਜ਼ਾਰ ਰੁਪਈਆ ਬਾਈ ਮੁੱਲ ਕਰਦਾ ਇਸ ਘੋੜੇ ਦਾ। ਤੇ ਜੇ ਕਿਸੇ ਨੇ ਸਵਾਰੀ ਸਵੂਰੀ ਵਾਸਤੇ ਰੱਖਣਾ ਨਾ ਤਾਂ ਉਹਦੇ ਲਈ ਬਾਹਲਾ ਘੈਂਟ ਘੋੜਾ ਬਾਈ ਕਹਿੰਦਾ, ਚਾਲ ਨੂੰ ਤਾਂ ਮੈਂ ਕਹਿੰਦਾ ਅੱਗ ਦਾ ਨਾਲ ਹੀ ਆਗਾ। ਤੇ ਭੌਰੀਆਂ ਦਾ ਇਹ ਵੀ ਕਲੀਅਰ ਆ ਦੋਸਤੋ, ਪੰਜ ਛੇ ਸਾਲ ਉਮਰ ਆ ਘੋੜੇ ਦੀ, ਕਰੰਟ ਕਰੰਟ ਬਹੁਤ ਜ਼ਿਆਦੇ ਆ ਇਹਦੇ ਵਿੱਚ। ਤੇ ਬਾਕੀ ਸਾਰੇ ਪਾਸਿਓਂ ਸਾਫ ਸੁਥਰਾ। ਜੇ ਕੋਈ ਫਿੱਟ ਬਹਿੰਦਾ ਘੋੜਾ ਲੈਣਾ ਕਿਸੇ ਨੇ ਉਹ ਵੀ ਗੱਲ ਕਰ ਲਿਓ, ਜੇ ਦੋਨੇ ਘੋੜੀਆਂ ਚੋਂ ਕੋਈ ਫਿੱਟ ਆਉਂਦੀ ਆ ਘੋੜੀ ਉਹ ਵੀ ਗੱਲ ਕਰ ਲਿਓ। ਇਹ ਰਾਈਆ ਪਿੰਡ ਖੜੀਆਂ ਨੇ ਦੋਸਤੋ ਹੈਪੀ ਕੋਲੇ ਤਿੰਨੇ ਜਾਨਵਰ। ਤੇ ਚੰਬੀ ਘੋੜੀ ਆ ਜਿਹੜਾ ਉਹਦਾ ਅੱਸੀ ਹਜ਼ਾਰ ਰੁਪਈਆ ਬਾਈ ਮੁੱਲ ਕਰਦਾ, ਮਾਰਵਾੜੀ ਤੇਲੀਆ ਕਵੈਤ ਆ ਜਿਹੜੀ ਉਹਦਾ ਬਾਈ ਕੁੱਲ ਮੁੱਲ ਕਰਦਾ ਸੱਠ ਹਜ਼ਾਰ ਰੁਪਈਆ ਤੇ ਜਿਹੜਾ ਵਛੇਰਾ ਗਾ ਉਹਦਾ ਮੁੱਲ ਕਰਦਾ ਪੰਤਾਲੀ ਹਜ਼ਾਰ ਰੁਪਈਆ। ਤਿੰਨਾਂ ਚੋਂ ਜਿਹੜਾ ਫਿੱਟ ਆਉਂਦਾ ਤੁਸੀਂ ਗੱਲਬਾਤ ਕਰ ਲਿਓ, ਫੋਨ ਨੰਬਰ ਆਪਾਂ ਸਕਰੀਨ ਤੇ ਦਿੱਤਾ, ਜਾਨਵਰ ਆਪਣਾ ਖਰੀਦ ਲਿਓ ਦੋਸਤੋ, ਆਪਣੀ ਜ਼ਿੰਮੇਵਾਰੀ ਤੇ ਜਾ ਕੇ ਦੇਖ ਪਰਖ ਕੇ ਤਿੰਨਾਂ ਚੋਂ ਜਿਹੜਾ ਹੀ ਫਿੱਟ ਬਹਿੰਦਾ ਖਰੀਦ ਲਿਓ।
ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕਿਸੇ ਨੇ ਐਡ ਲਗਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।